ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਣੇ YouTube channel ਤੇ ਤੁਹਾਡਾ ਸਵਾਗਤ। ਲੈ ਕੇ ਪਹੁੰਚੇ ਆ ਪਸ਼ੂ ਮੰਡੀ ਡੱਬਵਾਲਾ। ਤਾਂ ਦੋਸਤੋ, ਤੁਹਾਨੂੰ ਅੱਗੇ ਦਿਖਾਉਣੇ ਆ ਬਹੁਤ ਚੰਗੀ ਕੁਆਲਿਟੀ ਦੀਆਂ ਗਾਵਾਂ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੀ ਦੋਸਤੋ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਅੱਜ ਪਹਿਲੀ ਵਾਰੀ ਵੀਡੀਓ ਵੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੀ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ, ਜੋ ਆਉਣ ਵਾਲਾ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਦੋਸਤੋ ਪਹੁੰਚ ਸਕੇ। ਬਾਕੀ ਅੱਗੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਗਾਵਾਂ ਬਾਰੇ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਨਾਂ ਜੀ?
ਗੁਰਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਕੋਠਾ ਗੁਰੂ ਜੀ।
ਠੀਕ, ਆਪਣਾ ਵਪਾਰ ਦਾ ਹੀ ਕੰਮ ਆ ਜੀ?
ਵਪਾਰ ਦਾ ਕੰਮ ਆ ਜੀ।
ਠੀਕ ਆ, ਕੱਲੀਆਂ ਗਾਵਾਂ ਦੇ ਕਿ ਨਾਲ ਮੱਝਾਂ ਦਾ ਵੀ?
ਨਾਲ ਮੱਝਾਂ ਦਾ ਵੀ ਹੈ ਜੀ, ਅੱਜ ਗਾਈਆਂ ਹੀ ਲੈ ਕੇ ਆਏ ਆ ਜੀ।
ਠੀਕ ਆ, ਕਿੰਨੀਆਂ ਗਾਵਾਂ ਲੈ ਕੇ ਆਏ ਜੇ?
ਦੋ ਲੈ ਕੇ ਆਏ ਆ ਜੀ।
ਦੋ। ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਨੌ ਛੱਬੀ ਜੀ।
ਠੀਕ ਆ ਜੀ।
ਤੇਤੀ ਚਾਰ ਸੌ ਇਕਾਹਠ ਜੀ।
ਠੀਕ ਆ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਵੇਖ ਰਹੇ ਆ, ਇਹ ਸੂਈ ਹੋਈ ਆ ਜੀ?
ਹਾਂਜੀ ਹਾਂਜੀ, ਇਹ ਪਲੂਣ ਆਈ, ਪਹਿਲੇ ਸੂਏ ਸੂਈ ਹੋਈ ਹੈ ਜੀ।
ਪਹਿਲੇ ਸੂਏ ਸੂਈ ਹੋਈ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ ਆ। ਬੱਚਾ ਕਿਹੜਾ?
ਬਛੜੀ ਹੈ ਜੀ ਮਗਰ ਬੱਚੀ।
ਠੀਕ ਆ।
ਹਾਂਜੀ।
ਠੀਕ ਆ, ਮਾੜੀ ਤੋਰ ਕੇ ਵਿਖਾ ਦੇ ਇੱਕ। ਦੋਸਤੋ, ਪਹਿਲੇ ਨੰਬਰ ਇਹ ਗਾਂ ਤੁਸੀਂ ਵੇਖ ਸਕਦੇ ਹੋ, ਪੰਜ ਦਿਨਾਂ ਦੀ ਸੂਈ ਹੋਈ ਆ, ਮਗਰ ਵੱਛੀ ਆ, ਪਹਿਲਾ ਸੂਆ ਸੂਈ ਆ ਦੋਸਤੋ। ਕੱਦ ਕਾਠ ਬਹੁਤ ਵਧੀਆ ਤੇ ਅੱਡਰ ਦਾ ਵੀ ਸਾਈਜ਼ ਬਹੁਤ ਵਧੀਆ ਦੋਸਤੋ, ਚੌਰਸ ਅੱਡਰ, ਥਣਾ ਥੁਣਾ ਦਾ ਗੈਪ ਵੀ ਬਹੁਤ ਵਧੀਆ। ਮੋੜ ਲਾ ਵੀਰ। ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ ਰੇਟ ਬਾਰੇ। ਵੀਰ, ਜਿਹੜੀ ਗਾਂ ਆਪਾਂ ਤੋਰ ਕੇ ਵਿਖਾਈ ਆ, ਇਹ ਦੁੱਧ ਕਿੰਨਾ ਤਿਆਰ ਹੈ ਇਹਦੇ?
ਹਾਂਜੀ। ਅਠਾਰਾਂ ਕਿਲੋ ਬੌਲਾ ਤਿਆਰ ਆਈ ਇਸ ਟਾਈਮ।
ਬੌਲਾ ਅਠਾਰਾਂ ਕਿਲੋ ਤਿਆਰ ਆ ਜੀ।
ਹਾਂਜੀ।
ਠੀਕ, ਕਿੰਨਾ ਦੁੱਧ ਪਾ ਦੇਗੀ ਇਹ?
ਇਹ ਵੀਹ ਪਲੱਸ ਪਾਏਗੀ ਜੀ।
ਪਾ ਦੇਗੀ ਮੌਜ ਨਾਲ?
ਖੁੱਲਾ ਪਾ ਦੇਗੀ ਜੀ।
ਠੀਕ ਆ। ਤੇ ਸਾਹਮਣੇ ਜਿਹੜੀ ਆਪਾਂ ਦੂਜੇ ਨੰਬਰ ਤੇ ਵੇਖ ਰਹੇ ਆ ਜੀ, ਇਹ ਵੀ ਸੂਈ ਹੋਈ ਆ?
ਹਾਂਜੀ ਹਾਂਜੀ, ਇਹ ਦੂਜੇ ਸੂਏ ਆ ਜੀ।
ਦੂਜੇ ਸੂਏ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨੇ ਦਿਨਾਂ ਦੀ ਸੂਈ ਦੀ ਆ?
ਇਹ ਤਾਜ਼ੀ ਆ ਜੀ, ਰਾਤ ਵਿਆਹੀ ਆ ਜੀ।
ਅੱਛਾ, ਰਾਤ ਦੀ ਵਿਆਹੀ ਆ।
ਹਾਂਜੀ।
ਤੇ ਇਹਦਾ ਕੀ ਦੁੱਧ ਦਾ ਰਿਕਾਰਡ ਆ ਪਹਿਲੇ ਸੂਏ ਦਾ?
ਇਹਦਾ ਵੀਹ ਪਲੱਸ ਰਿਹਾ ਜੀ।
ਵੀਹ ਪਲੱਸ।
ਹਾਂਜੀ ਹਾਂਜੀ।
ਠੀਕ ਆ, ਮਾੜੀ ਤੋਰ ਕੇ ਵਿਖਾ ਦੇ ਵੀ। ਦੋਸਤੋ, ਕੁਆਲਿਟੀ ਆਪ ਕਰ ਲਓ ਚੈੱਕ, ਬਹੁਤ ਵਧੀਆ। ਦੂਜਾ ਸੂਆ ਸੂਈ ਹੋਈ ਆ ਰਾਤ ਦੀ, ਕੱਦ ਕਾਠ ਬਹੁਤ ਵਧੀਆ ਦੋਸਤੋ, ਥਣਾ ਥੁਣਾ ਦਾ ਗੈਪ ਵੀ ਦੋਸਤੋ ਬਹੁਤ ਵਧੀਆ, ਥੋੜੀ ਜੀ ਲੇਵੇ ਤੇ ਭਲੂਣ ਜ਼ਰੂਰ ਆ। ਬਾਕੀ ਆਪਾਂ ਰੇਟ ਬਾਰੇ ਬਾਈ ਤੋਂ ਲੈਨੇ ਆ ਜਾਣਕਾਰੀ।
ਵੀਰ, ਜਿਹੜੀ ਆਪਾਂ ਦੂਜੇ ਨੰਬਰ ਤੇ ਤੋਰੀ ਆ, ਇਹਦਾ ਆਪਾਂ ਮੁੱਲ ਕੀ ਕਰਦੇ ਆ?
ਹਾਂਜੀ, ਇਹਦਾ ਇੱਕ ਦਸ ਕਰਦੇ ਆ ਜੀ।
ਇੱਕ ਦਸ।
ਹਾਂਜੀ ਹਾਂਜੀ।
ਛੱਡਾਂ ਕਿੱਥੋਂ ਤੱਕ?
ਇਹ ਛੱਡ ਦਾਂਗੇ ਜੀ ਆਪਾਂ ਪਚਾਨਵੇਂ ਹਜ਼ਾਰ ਦੀ ਛੱਡ ਦਾਂਗੇ ਜੀ।
ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂ ਹਾਂਜੀ ਹਾਂਜੀ ਮਾਨਤਾਨ ਹੋ ਜਾਊਗਾ ਜੀ।
ਬਾਕੀ ਹੋਰ ਹੋਊ ਮੌਕੇ ਤੇ। ਠੀਕ ਹੈ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਤੋਰੀ ਸੋਂਦਾ ਕੀ ਰੇਟ ਕਰਦੇ ਆਪਾਂ?
ਉਹਦਾ ਇੱਕ ਵੀ ਕਰਦੇ ਆ ਜੀ।
ਇੱਕ ਵੀ।
ਹਾਂਜੀ ਹਾਂਜੀ।
ਤੇ ਉਹ ਕਿੱਥੋਂ ਤੱਕ ਛੱਡੋਗੇ ਜੀ?
ਉਹ ਆਪਾਂ ਲੱਖ ਦੇ ਘਰਾਂ 'ਚ ਛੱਡ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਆ। ਆਪਣੇ ਘਰੇ ਕਿੰਨੇ ਪਸ਼ੂ ਹੁੰਦੇ ਆ ਜੀ ਮੌਕੇ ਤੇ?
ਹਰ ਵਕਤ ਹੁੰਦੇ ਜੀ ਪੰਜ ਚਾਰ, ਹਰ ਵਕਤ ਤਿਆਰ ਹੁੰਦੇ ਆ ਜੀ ਪਸ਼ੂ ਵਿਕਣ ਵਾਲੇ ਜੀ।
ਠੀਕ ਆ। ਤੇ ਮੱਝਾਂ ਕਿੰਨੀਆਂ ਹੁੰਦੀਆਂ ਜੀ?
ਮੱਝਾਂ ਚਾਰ ਪੰਜ ਮੱਝਾਂ ਹਰ ਵਕਤ ਖੜੀਆਂ ਰਹਿੰਦੀਆਂ ਜੀ ਇਸ ਟਾਈਮ ਵੀ।
ਠੀਕ ਆ। ਹਰੇਕ ਮੰਡੀ ਇੱਥੇ ਪਹੁੰਚਦੇ ਹੋ ਜੀ?
ਹਾਂਜੀ ਹਾਂਜੀ, ਆਈ ਵਾਰ ਜੀ।
ਠੀਕ ਆ ਜੀ। ਦੋਸਤੋ, ਬਾਈ ਨੇ ਆਪਾਂ ਨੂੰ ਜਾਣਕਾਰੀ ਦੇਤੀ ਦੋਵਾਂ ਗਾਵਾਂ ਬਾਰੇ, ਤੇ ਜੇ ਕਿਸੇ ਵੀਰ ਨੂੰ ਇਹ ਗਾਵਾਂ ਪਸੰਦ ਆਉਣ, ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਦੋਵੇਂ ਗਾਵਾਂ ਖਰੀਦ ਸਕਦੇ ਹੋ। ਬਹੁਤ ਚੰਗੀ ਕੁਆਲਿਟੀ 'ਚ ਗਾਵਾਂ ਦੋਸਤੋ। ਹਾਂਜੀ ਦੋਸਤੋ, ਤੁਹਾਨੂੰ ਇੱਕ ਹੋਰ ਅੱਗੇ ਚੰਗੀ ਕੁਆਲਿਟੀ ਦੀ ਵੈੜ ਦਿਖਾਉਣੇ ਆ। ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਤੋਰ ਦੇ ਲੰਮੀ ਕੋਈ ਕਰ ਲਓ ਕੱਦ ਕਾਠ ਚੈੱਕ ਦੋਸਤੋ, ਤੇ ਆਰਡਰ ਤੋਂ ਵੀ ਮਾਰ ਲਓ ਨਿਗਾਹ, ਬਹੁਤ ਵਧੀਆ ਆਰਡਰ ਆ। ਮੋੜ ਲਾ ਵੀਰ। ਬਾਕੀ ਆਪਾਂ ਜਾਣਕਾਰੀ ਲੈਨੇ ਆ ਬਾਈ ਤੋਂ, ਕਿੰਨੇ ਦਿਨਾਂ ਦੀ ਕੱਚੀ ਆ ਤੇ ਕੀ ਮੁੱਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਸੇਵਕ ਸਿੰਘ ਜੀ, ਸੈਦੋਕੇ ਜੀ।
ਪਿੰਡ ਕਿਹੜਾ? ਸੈਦੋ। ਆਪਣਾ ਵਪਾਰ ਦਾ ਹੀ ਕੰਮ ਆ ਜੀ?
ਹਾਂਜੀ,
ਠੀਕ ਆ। ਕੱਲੀਆਂ ਗਾਵਾਂ ਦਾ ਕਿ ਨਾਲ ਮੱਝਾਂ ਦਾ ਵੀ ਆ?
ਗਾਈਆਂ ਦਾ ਜੀ, ਗਾਈਆਂ ਦਾ ਜੀ।
ਕੱਲੀਆਂ ਗਾਵਾਂ ਦਾ।
ਹਾਂਜੀ, ਮੌਕੇ ਤੇ ਹੁੰਦੀਆਂ ਜੀ ਚਾਰ ਪੰਜ,
ਕਿੰਨੀਆਂ ਗਾਵਾਂ ਹੁੰਦੀਆਂ ਮੌਕੇ ਤੇ ਘਰੇ ਆਪਣੇ? ਚਾਰ ਪੰਜ। ਤੇ ਮੰਡੀ ਤੇ ਅੱਜ ਕਿੰਨੀਆਂ ਲੈ ਕੇ ਆਏ ਜੇ?
ਦੋ ਲੈ ਕੇ ਆਏ ਜੀ।
ਦੋ ਗਾਵਾਂ।
ਹਾਂਜੀ
ਤੇ ਜਿਹੜੀ ਆਪਾਂ ਗਾਂ ਤੋਰ ਕੇ ਵਿਖਾਈਏ, ਸੂਣ ਵਾਲੀ ਹੈ ਜੀ?
ਹਾਂਜੀ, ਸੂਣ ਪੰਦਰਾਂ ਦਿਨਾਂ ਦੀ ਕੱਚੀ ਹੈ ਜੀ।
ਪੰਦਰਾਂ ਦਿਨਾਂ ਦੀ ਕੱਚੀ ਆ। ਤੇ ਕਿਹੜਾ ਸੂਆ ਸੂਣਾ ਨੇ?
ਸੂਆ ਤੀਜਾ ਸੂੰਦੀ ਹੈ ਜੀ।
ਤੀਜਾ ਸੂਆ। ਤੇ ਦੂਜੇ ਸੂਏ ਦਾ ਕੋਈ ਦੁੱਧ ਦਾ ਰਿਕਾਰਡ ਦਾ ਪਤਾ ਜੀ ਕੋਈ?
ਹਾਂਜੀ, ਦੁੱਧ ਦਿੱਤਾ ਨੇ ਜੀ ਸੋਲਾਂ ਸਤਾਰਾਂ ਕਿਲੋ ਜੀ।
ਅੱਛਾ, ਸੋਲਾਂ ਸਤਾਰਾਂ ਕਿਲੋ।
ਹਾਂਜੀ,
ਠੀਕ ਆ। ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਦਾ ਕਰਦੇ ਆ ਪੈਂਹਠ ਹਜ਼ਾਰ ਜੀ।
ਅੱਛਾ, ਛੱਡਾਂ ਕਿੱਥੋਂ ਤੱਕ ਆ?
ਹਾਂਜੀ, ਛੱਡ ਦਾਂਗੇ ਪਚਵੰਜਾ ਦੀ ਜੀ।
ਪਚਵੰਜਾ ਦੀ।
ਹਾਂਜੀ, ਅਠਾਨਵੇਂ ਸੱਤ ਇਕਾਹਠ ਜੀ, ਉਨਤਾਲੀ ਅੱਠ ਚੌਂਤੀ ਜੀ।
ਨੰਬਰ ਬੋਲ ਦਿਓ ਜੀ ਆਪਣਾ। ਇੱਕ ਵਾਰ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਇਕਾਹਠ ਜੀ, ਉਨਤਾਲੀ ਅੱਠ ਚੌਂਤੀ ਜੀ।
ਠੀਕ ਹੈ ਜੀ, ਧੰਨਵਾਦ।
ਓਕੇ ਜੀ।
ਤੋਰ ਦੇ। ਹਾਂਜੀ ਦੋਸਤੋ, ਤੁਹਾਨੂੰ ਅੱਗੇ ਇੱਕ ਹੋਰ ਚੰਗੀ ਵਹਿੜ ਦਿਖਾਉਣੇ ਆ। ਕੱਦ ਕਾਠ ਤੇ ਮਾਰ ਲਓ ਦੋਸਤੋ ਨਿਗਾਹ, ਤੇ ਅੱਡਰ ਦਾ ਸਾਈਜ਼ ਬਹੁਤ ਵਧੀਆ। ਬਾਕੀ ਸਾਰੀ ਡਿਟੇਲ ਆਪਾਂ ਲਵਾਂਗੇ ਬਾਈ ਤੋਂ। ਫੇਸ ਫੂਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਥਣਾਂ ਦਾ ਗੈਪ ਵੀ ਦੋਸਤੋ ਤੁਹਾਨੂੰ ਕਰਾਉਣੇ ਆ ਚੈੱਕ।
ਥਣਾਂ ਦਾ ਗੈਪ ਵੀ ਦੋਸਤੋ ਬਹੁਤ ਵਧੀਆ। ਬਾਕੀ ਸਾਰੀ ਜਾਣਕਾਰੀ ਆਪਾਂ ਲੈਨੇ ਆ ਵੀਰ ਤੋਂ, ਕਿੰਨਾ ਮੁੱਲ ਕਰਦੇ ਆ, ਦੁੱਧ ਦਾ ਰਿਕਾਰਡ ਕੀ ਆ। ਸੂਈ ਹੋਈ ਵੈੜ ਆ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਨਾਮ ਕਰਨਵੀਰ ਸਿੰਘ ਜੀ, ਪਿੰਡ ਜੈਮਣ ਵਾਲਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਆ ਜੀ, ਪਿੰਡ ਕਿਹੜਾ ਜੀ? ਨੰਬਰ ਬੋਲਦੇ ਆਪਣਾ।
ਨੰਬਰ ਜੀ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ ਜੀ।
ਠੀਕ ਆ, ਆਪਣਾ ਵਪਾਰ ਦਾ ਹੀ ਕੰਮ ਆ?
ਹਾਂ, ਵਪਾਰ ਦਾ ਕੰਮ ਆ ਜੀ।
ਕਿੰਨੀਆਂ ਗਾਵਾਂ ਹੁੰਦੀਆਂ ਆਪਣੇ ਘਰੇ?
ਆਪਣੇ ਕੋਲੇ ਜੀ ਘਰੇ ਵੀ ਪੰਜ ਛੇ ਗਾਈਆਂ ਹੁੰਦੀਆਂ, ਮੰਡੀ ਤੇ ਅੱਜ ਪੰਜ ਗਾਈਆਂ ਲੈ ਕੇ ਆਏ ਸੀਗੇ, ਚਾਰ ਸੇਲ ਹੋਈਆਂ, ਇੱਕ ਹੀ ਬਾਕੀ ਆ ਜੀ।
ਠੀਕ ਆ, ਇੱਕ ਹੀ ਬਾਕੀ ਆ।
ਹਾਂਜੀ।
ਤੇ ਨਾਲ ਮੱਝਾਂ ਦਾ ਵੀ ਕੰਮ ਕਰਦੇ, ਕੱਲੀਆਂ ਗਾਵਾਂ ਦੇ?
ਨਹੀਂ, ਕੱਲੀਆਂ ਗਾਈਆਂ ਦਾ ਹੀ ਆਪਣੇ ਕੰਮ।
ਕੱਲੀਆਂ ਗਾਵਾਂ ਦਾ।
ਹਾਂ,
ਠੀਕ ਆ। ਜਿਹੜੀ ਗਾਂ ਪਤੋਰੀ ਹੋਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਰਾਤ ਦੀ ਸੂਈ ਆ ਜੀ ਗਾਂ, ਤੇ ਪਹਿਲਾ ਪਹਿਲਾ ਸੂਆ ਜੀ।
ਅੱਛਾ ਠੀਕ ਆ। ਸੂਆ ਕਿਹੜਾ? ਪਹਿਲਾ ਹੀ ਸੂਆ ਜੇ?
ਹਾਂ, ਦੋ ਦੰਦ ਪੂਰੇ ਚੌਕ ਦੇ ਕੱਢਦੀ ਆ ਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਪਾ ਦੇਗੀ?
ਦੁੱਧ ਜੀ ਕਹਿਣ ਨੂੰ ਤਾਂ ਕਹਿ ਦਈਏ ਤੀਹ ਲੀਟਰ ਲੇਵਾ ਵੇਖ ਕੇ, ਪਰ ਉਹ ਨਹੀਂ ਗੱਲਾਂ, ਚੌਵੀ ਪੱਚੀ ਕਿਲੋ ਆਰਾਮ ਨਾਲ ਦੁੱਧ ਨਾਰਮਲ ਦੇ ਦੂ ਸੇਵਾ ਤੇ।
ਅੱਛਾ ਜੀ, ਦੇ ਦੋਗੇ। ਠੀਕ ਆ।
ਹਾਂਜੀ।
ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਜੀ ਇਹਦਾ ਇੱਕ ਵੀਹ ਕਰਦੇ ਆ ਜੀ।
ਇੱਕ ਵੀ?
ਹਾਂਜੀ।
ਠੀਕ ਆ, ਛੱਡਾਂਗੇ ਥੋੜਾ ਕੁ।
ਇਹ ਯੈਸ ਨੋ ਹੀ ਛੱਡਣੀ ਹੈ, ਇੱਕ ਇੱਕ ਲੱਖ ਪੰਜ ਹਜ਼ਾਰ ਦੀ ਹੈ ਜੀ।
ਅੱਛਾ, ਇੱਕ ਲੱਖ ਪੰਜ ਹਜ਼ਾਰ ਦੇ।
ਹਾਂ, ਹਾਂਜੀ।
ਠੀਕ ਆ, ਬਾਕੀ ਮੌਕੇ ਤੇ ਹੋ ਜਾਏਗਾ ਮਾਂ ਤਾਣਾ।
ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਆ। ਜੇ ਕੋਈ ਵਪਾਰੀ ਬਾਹਰੋਂ ਆਉਂਦਾ, ਆਪਣੇ ਘਰੇ ਹੈਗਾ ਰਹਿਣ ਦਾ, ਖਾਣ ਪੀਣ ਦਾ ਸਾਰਾ ਪਰ?
ਰਹਿਣ ਪੀਣ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਆ ਜੀ।
ਠੀਕ ਆ।
ਹਾਂਜੀ।
ਤੇ ਜੇ ਪਸ਼ੂ ਆਪਣੇ ਘਰੋਂ ਕੋਈ ਪਸੰਦ ਨਹੀਂ ਆਉਂਦਾ ਤੇ ਆਸੇ ਪਾਸੇ ਵੀ ਦਵਾ ਦੋਗੇ?
ਹਾਂ, ਬਾਹਰ ਵੀ ਵਿਖਾਵਾਂਗੇ, ਬਾਹਰ ਵੀ ਵਿਖਾਵਾਂਗੇ ਜੀ।
ਠੀਕ ਆ ਜੀ।
ਹਾਂਜੀ।
ਨੰਬਰ ਬੋਲਦੇ ਆਪਣਾ ਇੱਕ ਵਾਰ।
ਨੰਬਰ ਮੇਰਾ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ ਜੀ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ।
ਠੀਕ ਆ ਵੀਰ।
ਠੀਕ ਹੈ ਜੀ।
ਦੋਸਤੋ ਵੈੜ ਤੇ ਮਾਰ ਲਓ ਨਿਗਾਹ, ਕੱਦ ਕਾਠ ਬਹੁਤ ਵਧੀਆ ਦੋਸਤੋ। ਪਹਿਲਾ ਸੂਆ ਸੂਈ ਹੋਈ ਹੈ, ਰਾਤ ਦੀ ਸੂਈ ਆ। ਬਾਕੀ ਜਾਣਕਾਰੀ ਬਾਈ ਦੇ ਨੰਬਰ ਤੇ ਲੈ ਕੇ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਾਈ ਨੇ ਆਪਣਾ ਨੰਬਰ ਵੀ ਬੋਲ ਦਿੱਤਾ। ਹਾਂਜੀ ਦੋਸਤੋ, ਅੱਗੇ ਤੁਹਾਨੂੰ ਇੱਕ ਹੋਰ ਚੰਗੀ ਵੈੜ ਦਿਖਾਉਣੇ ਆ। ਕੱਦ ਕਾਠ ਤੇ ਦੋਸਤੋ ਮਾਰ ਲਓ ਨਿਗਾਹ, ਤੇ ਆਰਡਰ ਦਾ ਵੀ ਸਾਈਜ਼ ਬਹੁਤ ਵਧੀਆ ਦੋਸਤੋ। ਮੋੜ ਲਾ ਵੀਰ। ਥਾਣਾ ਥੋਣਾ ਦਾ ਗੈਪ ਵੀ ਦੋਸਤੋ ਵਧੀਆ, ਮੁੱਠੀ ਵਾਲੇ ਥਾਣ ਆ ਪੂਰੇ। ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ, ਕੀ ਮੁੱਲ ਕਰਦੇ ਆ, ਕਿੰਨੇ ਦਿਨਾਂ ਦੀ ਸੂਈ ਹੋਈ ਆ। ਦੋਸਤੋ ਕਰਦੇ ਆ ਬਾਈ ਨਾਲ ਗੱਲਬਾਤ ਆਪਾਂ। ਬਹੁਤ ਵਧੀਆ ਠੰਡੀ ਸੀਲ ਆ ਦੋਸਤੋ ਗਾਂ। ਸਤਿ ਸ੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਰਪ੍ਰੀਤ ਸਿੰਘ ਜੀ, ਫਿਰੋਜ਼ਪੁਰ ਜ਼ਿਲ੍ਹਾ ਖਾਈ ਫੇਮੇ ਜੀ।
ਪਿੰਡ ਕਿਹੜਾ ਜੀ? ਖਾਈ ਫੇਮੇ ਕੀ। ਠੀਕ ਆ। ਤੇ ਆਪਣਾ ਵਪਾਰ ਦਾ ਹੀ ਕੰਮ ਆ ਜੀ?
ਹਾਂਜੀ ਹਾਂਜੀ, ਵਪਾਰ।
ਠੀਕ ਆ। ਕਿੰਨੇ ਪਸ਼ੂ ਲੈ ਕੇ ਆਏ Dabwali ਮੰਡੀ ਅੱਜ?
ਤਿੰਨ ਲੈ ਕੇ ਆਏ ਜੀ।
ਤਿੰਨ ਲੈ ਕੇ ਆਏ ਜੀ।
ਹਾਂਜੀ
ਠੀਕ ਆ। ਕੋਈ ਸੇਲ ਵੀ ਹੋਏ ਕਿ ਨਹੀਂ ਅਜੇ?
ਹਾਂਜੀ, ਦੋ ਵੇਚੀਆਂ ਜੀ।
ਦੋ ਵੇਚ ਗਿਆ। ਜਿਹੜੀ ਆਪਾਂ ਗਾਂ ਤੋਰ ਕੇ ਵਿਖਾਈ, ਕਿੰਨੇ ਦਿਨਾਂ ਦੀ ਸੂਈ ਹੋਈ ਆ?
ਇਹ ਵੀਰੇ ਸ਼ੁੱਕਰਵਾਰ ਦੀ ਸੂਈ ਆ, ਤੀਜਾ ਦਿਨ ਸੂਈ ਨੂੰ ਵੀਰੇ।
ਠੀਕ ਆ, ਤੀਜਾ ਦਿਨ ਹੋ ਗਿਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਤਿਆਰ?
ਦੁੱਧ ਵੀਰੇ ਇਹਦੇ ਥੱਲੇ ਬਾਈ ਤੇਈ ਕਿਲੋ ਬੋਲਾ ਤਿਆਰ ਹੈ ਜੀ। ਪਹਿਲਾਂ ਨੇ ਅਠਾਈ ਤੀਹ ਕਿਲੋ ਦਿੱਤਾ ਜੀ।
ਬਾਈ। ਠੀਕ ਆ ਜੀ।
ਤੇ ਕੀ ਮੁੱਲ ਕਰਦੇ ਜੀ ਇਹਦਾ ਆਪਾਂ?
ਮੁੱਲ ਵੀਰੇ ਇੱਕ ਪੰਜ ਕਰਨੇ ਆ, ਪਚਾਨਵੇਂ ਹੀ ਦੇ ਦਾਂਗੇ ਜੀ।
ਪਚਾਨਵੇਂ ਦੇ ਦਾਂਗੇ, ਠੀਕ। ਬਾਕੀ ਹੋ ਜੂ ਮੌਕੇ ਤੇ ਮਾਨਤਾਨ।
ਹਾਂਜੀ ਹਾਂਜੀ, ਮੌਕੇ ਤੇ ਪਚਾਨਵੇਂ ਨੌ ਸੌ ਬਾਈ ਛੇ ਅੱਠ ਛੇ ਅੱਠ ਤਿੰਨ।
ਨੰਬਰ ਬੋਲ ਦਿਓ ਜੀ। ਠੀਕ ਹੈ ਜੀ।
ਜੋੜੇ ਮੱਛੀ ਰਹੇਗੀ।
ਹਾਂਜੀ ਦੋਸਤੋ, ਤੁਹਾਨੂੰ ਇੱਕ ਹੋਰ ਬੜੀ ਚੰਗੀ ਕੁਆਲਿਟੀ ਦੀ ਵੈੜ ਦਿਖਾਉਣੇ ਆ। ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਕੱਦ ਕਾਠ ਤੇ ਦੋਸਤੋ ਨਿਗਾਹ ਮਾਰ ਲਓ ਇੱਕ ਰਾ ਗਾਂ ਦੇ, ਪੂਰਾ ਤਗੜਾ ਕੱਦ ਕਾਠ, ਫੇਸ ਕੁਆਲਿਟੀ ਕਰ ਲਓ ਚੈੱਕ। ਤੋਰ ਦੇ ਬਾਈ ਲੰਮੀ। ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਕੱਦ ਕਾਠ ਬਹੁਤ ਵੱਡਾ ਦੋਸਤੋ ਤੇ ਅੱਡਰ ਦਾ ਵੀ ਸਾਈਜ਼ ਬਹੁਤ ਵੱਡਾ ਬਣੇਗੀ ਅਜੇ। ਗੱਬਣ ਗੱਬਣੀ ਆ, ਗੱਬਣ ਆ ਦੋਸਤੋ। ਬਾਕੀ ਸਾਰੀ ਜਾਣਕਾਰੀ ਆਪਾਂ ਪੁੱਛਾਂਗੇ ਬਾਈ ਤੋਂ, ਕਿੰਨੇ ਦਿਨਾਂ ਦੀ ਕੱਚੀ ਅਜੇ। ਥਣਾ ਥੁਣਾ ਦਾ ਗੈਪ ਵੀ ਦੋਸਤੋ ਬਹੁਤ ਵਧੀਆ। ਲੈਨੇ ਆ ਜਾਣਕਾਰੀ ਬਾਈ ਤੋਂ, ਪੁੱਛਦੇ ਆ, ਗੱਲਬਾਤ ਕਰਕੇ ਕਰਦੇ ਆ ਵੀਰ ਨਾਲ ਆਪਾਂ ਗੱਲਬਾਤ ਆ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ?
ਸਤਿ ਸ੍ਰੀ ਅਕਾਲ ਜੀ। ਤੇਜਿੰਦਰ ਸ਼ਰਮਾ ਜੀ, ਰਤੀਆ ਜੀ, ਡਿਸਟ੍ਰਿਕਟ ਫਤਿਹਾਬਾਦ।
ਪਿੰਡ ਕਿਹੜਾ ਜੀ? ਰਤੀਆਂ। ਠੀਕ ਆ ਜੀ। ਆਪਣਾ ਵਪਾਰ ਦਾ ਹੀ ਕੰਮ ਆ ਜੀ?
ਹਾਂਜੀ, ਵਪਾਰ
ਠੀਕ। ਕੱਲੀਆਂ ਗਾਵਾਂ ਦਾ ਨਾਲ ਮੱਝਾਂ ਦਾ ਵੀ ਹੈ ਜੀ?
ਗਾਂ ਮੱਝਾਂ ਦੋਨਾਂ ਦਾ ਜੀ।
ਦੋਨਾਂ ਦਾ ਹੀ ਆ। ਕਿੰਨੇ ਪਸ਼ੂ ਹੁੰਦੇ ਆਪਣੇ ਘਰੇ ਜੀ?
ਆਪਣੇ ਅੱਠ ਦਸ ਖੜੇ ਰਹਿੰਦੇ ਨੇ।
ਅੱਠ ਦਸ।
ਹਾਂਜੀ,
ਅੱਜ ਮੰਡੀ ਤੇ ਕਿੰਨੇ ਪਸ਼ੂ ਲੈ ਕੇ ਆਏ ਜੀ?
ਦੋ ਜੀ।
ਦੋ ਗਾਵਾਂ ਹੀ ਆ ਜੀ।
ਹਾਂਜੀ ਹਾਂਜੀ
ਠੀਕ ਆ। ਜਿਹੜੀ ਗਾਂ ਤੋਰੀ ਆਪਾਂ, ਇਹ ਕਿਹੜਾ ਸੂਆ ਸੂਣ ਵਾਲੀ ਆ?
ਹਾਂਜੀ। ਇਹ ਦੂਸਰੇ ਜੀ, ਛੇ ਦੰਦ ਬੱਚੇ ਆ।
ਦੂਜਾ ਸੂਆ, ਛੇ ਦੰਦ ਅੱਛੀ ਆ। ਠੀਕ ਆ। ਕਿੰਨੇ ਦਿਨਾਂ ਦੀ ਕੱਚੀ ਆ ਜੇ?
ਇਹ ਤੀਹ ਤਰੀਕ ਨੂੰ ਦਿਨ ਪੂਰੇ ਨੇ, ਬਾਕੀ ਪੰਜ ਸੱਤ ਦਿਨ ਉੱਤੇ ਲੈ ਜੀ।
ਠੀਕ ਆ ਜੀ, ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ ਹਾਂ।
ਠੀਕ ਆ। ਤੇ ਦੁੱਧ ਦਾ ਕੀ ਰਿਕਾਰਡ ਰਿਕੂਟ ਆ ਜਾਂਦਾ?
ਇਹਨੇ ਕੱਢਿਆ ਚੁਤਾਲੀ ਲੀਟਰ ਪਹਿਲਾਂ ਨੇ।
ਚੁਤਾਲੀ ਲੀਟਰ ਪਹਿਲੇ ਸੂਏ।
ਹਾਂਜੀ, ਹੁਣ ਦੂਸਰੇ ਆ, ਪੰਜਾਹ ਪਲੱਸ ਹੀ ਕੱਢਣਾ।
ਠੀਕ ਆ। ਠੀਕ ਆ। ਮੁੱਲ ਕੀ ਕਰਦੇ ਆ ਆਪਾਂ ਇਹਦਾ?
ਮੁੱਲ ਤਿੰਨ ਜੀ, ਢਾਈ ਦੀ ਛੱਡਾਂਗੇ।
ਮੁੱਲ ਤਿੰਨ ਲੱਖ ਰੁਪਈਆ ਤੇ ਢਾਈ ਲੱਖ ਦੀ ਛੱਡਾਂਗੇ।
ਹਾਂਜੀ,
ਠੀਕ ਆ। ਬਾਕੀ ਕਰੋਗੇ ਮੌਕੇ ਤੇ ਮਾਨਤਾਨ?
ਬਾਕੀ ਕੋਈ ਨਹੀਂ, ਮੌਕੇ ਤੇ ਕਰ ਲਾਂਗੇ।
ਠੀਕ ਆ। ਨੰਬਰ ਬੋਲ ਦਿਓ ਜੀ ਆਪਣਾ।
ਪਚਾਸੀ ਸੱਤ ਸੌ ਵੀਹ ਸਤਾਹਠ ਨੌ ਸੌ ਉਣਾਹਠ,
ਠੀਕ ਆ, ਇੱਕ ਹੋਰ ਬੋਲ ਦਿਓ ਜੀ।
ਪਚਾਸੀ ਸੱਤ ਸੌ ਵੀਹ ਸਤਾਹਠ ਨੌ ਸੌ ਉਣਾਹਠ।
ਠੀਕ ਆ ਜੀ।